ਤੈਨੂੰ ਮੈਂ ਬਿਲਕਿਆ ਪਹਿਲਾਂ ਵੀ ਬਿਲਕਿਆ ਤੈਨੂੰ ਮੈਂ ਵੀ ਛੱਡ ਦੇ ਖੇਤੀ ਨਾਲ ਪੰਗਾ ਨਾ ਲੈ ਇਹ ਆਪਣੇ ਬਸ ਦਾ ਰੋਗ ਨਹੀਂ ਹੈਗਾ ਆ ਮੈਂ ਹੱਟੀ ਨਾਲ ਸ- ਕਿਉਂ ਲੈਤਾ ਪੰਗਾ 2 ਰੁਪਏ ਦੇ ਬਚੀ ਜਾਂਦੇ ਨੇ ਤੈਨੂੰ 1 ਰੁਪਿਆ ਨਹੀਂ ਤੈਨੂੰ ਬਚਦਾ ਹੈਗਾ ਸਾਰਾ ਤੇਰਾ ਕੱਲਾ ਕੱਲਾ ਹਿਸਾਬ ਲਾ ਲਿਆ ਮੈਂ ਸਰਪੰਚ ਦੀ ਗੱਡੀ ਆ ਸਰਪੰਚ
ਛੱਡ ਦਿਆਂਗੇ ਫਿਰ ਛੱਡ ਦਿਆਂਗੇ। ਇਹ ਸਹੀ ਹੈ ਗੱਲ ਤੇਰੀ। ਇਹ ਸਹੀ ਹੈ ਗੱਲ। ਇਹ ਨਾ ਨਹੀਂ ਵੱਜਦਾ। ਹਾਂ
ਕਿੰਨੇ ਲਾਲਾ ਜੀ ਕਿੱਧਰ ਪੁੱਜਾ ਗਰਮੀ ਚ
ਉਹ ਬਿਪਤਾ ਦੇ ਮਾਰੇ ਤੁਰੇ ਫਿਰਦੇ ਆ ਯਾਰ ਰਿਸ਼ਤਾ ਯਾਰ ਉਹ ਸਾਡੇ ਵਾਲੇ ਨੇ ਜਿਹੜਾ ਖੇਤੀ ਨਾਲ ਪੰਗਾ ਭਰਾਵਾ।
ਇਹ ਕੀ ਹੋ ਗਿਆ? ਇਹ ਜੱਟਾਂ ਦੇ ਕੰਮ ਹੁੰਦੇ ਨੇ ਤੁਸੀਂ ਕਿੱਥੋਂ
ਇਹਨੂੰ ਜੱਟਾਂ ਦੇ ਕੰਮ ਨੇ ਸਰਪੰਚ, ਮੈਂ ਸਾਰਾ ਕੱਲਾ ਕੱਲਾ ਹਿਸਾਬ ਲਾ ਲਿਆ ਸਾਡੇ ਤੇ ਸਪਰੇਅ ਹੀ ਬਾਹਲੀ ਮਹਿੰਗੀਆਂ ਹੋ ਗਈਆਂ।
ਹਾਂ ਸਪਰੇਹਾਂ ਤਾਂ ਮਹਿੰਗੀਆਂ ਲਾਉਂਦੇ ਨੇ, ਤੇਰੇ ਵਰਗੇ ਹੁੰਦੇ ਨੇ, ਤੈਨੂੰ ਸਸਤੀ ਦਵਾ ਦਿੰਦੇ ਆ।
ਸਸਤੀ ਇਹ ਜਿਹਾ ਕੌਣ ਆ, ਸਸਤੀ ਕਿਵੇਂ ਦੇ ਦੂਗਾ ਨਾਲੇ ਇਹਦੇ ਵਿੱਚ ਓਲਾ ਵਾਲਾ ਸਰਪੰਚ, ਪਤਾ ਨਹੀਂ ਲੱਗਦਾ ਰੇਟ ਕਿਹੜੇ ਕਿਹੜੀ ਚੀਜ਼ ਦਾ ਕਿੰਨਾ, ਕਿਹੜੀ ਚੀਜ਼ ਦਾ ਕਿੰਨਾ ਗਾ।
ਬੋਲ ਕਿਹੜੀ ਦੇ ਓਏ ਓਲੇ ਜੀ ਲੁੱਟੇ ਜਾਂਦੇ ਨੇ ਲੋਕ ਹੁਣ ਤੈਨੂੰ ਸਸਤੀ ਦਵਾ ਕੇ ਲਿਆਵਾਂ?
ਹਾਂ। ਇਹ ਜਿਹਾ ਕੋਈ ਇਮਾਨਦਾਰ ਨਹੀਂ ਹੈਗਾ ਜਿਹੜਾ ਰੇਟ ਦੱਸ ਦੇ ਆਪਾਂ ਨੂੰ।
ਆ ਜਾ ਮੈਂ ਵੀ ਸਪਰੇ ਰੇਟ ਕੱਲੀ ਕੱਲੀ ਚੀਜ਼ ਦਾ ਰੇਟ ਦੱਸਾਂਗੇ ਜਾ
ਕੱਲੀ ਕੱਲੀ ਚੀਜ਼ ਦਾ ਕੌਣ ਦੱਸ ਸਰਪੰਚ ਦਾ ਓਲਾ ਵਾਲਾ ਗਾ।
ਓਏ ਆ ਜਾ, ਤੈਨੂੰ ਰੇਟ ਵੀ ਦੱਸੂਗਾ, ਓਲੇ ਓਲੇ ਸਾਰੇ ਚੱਕ ਦਾਂਗੇ ਇੱਥੋਂ।
ਅੱਛਾ।
ਹਾਂ ਨਾਲੇ ਮਿੱਤਰ ਨੇ ਆਪਣੇ ਜਮਾ।
ਠੀਕ ਆ।
ਨਾ ਤੈਨੂੰ ਹੋਰ ਗੱਲ ਦੱਸਾਂ।
ਹਾਂ।
ਇਹ ਕੋਈ ਆਮ ਦੁਕਾਨਦਾਰ ਨਹੀਂ ਹੈਗੇ।
ਹਾਂ।
ਇਹਨਾਂ ਨੇ ਨਾ ਪਹਿਲਾਂ ਕੰਪਨੀਆਂ 'ਚ 15 15 ਸਾਲ ਧੱਕੇ ਖਾ ਕੇ ਫੇਰ ਆਪਦੀ ਦੁਕਾਨ ਕਰੀ ਹੈਗੀ ਬਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਸਤਿ ਸ਼੍ਰੀ ਅਕਾਲ ਬਾਈ ਜੀ ਆ ਜਾ
ਸਤਿ ਸ੍ਰੀ ਅਕਾਲ ਜੀ
ਇਹ ਸਾਡੇ
ਹੁਣ ਉਰੇ ਆ ਜਾ, ਖੜ ਜਾ, ਦੇਖ ਲੈ, ਐ ਨਹੀਂ ਇਹਨੂੰ ਅਕਲ ਹੈਗੀ ਥੋੜਾ ਜਿਹਾ ਥੋੜਾ ਜਿਹਾ ਆ ਜਾ।
ਤੈਨੂੰ ਕੱਲੀ ਕੱਲੀ ਦਵਾਈ ਦਾ ਰੇਟ ਦੱਸਾਂ ਹੁਣ ਪੁੱਛ ਕੇ?
ਆਇਆ ਲੈ, ਸਾਡੇ ਨੂੰ ਵੀ ਸਮਝਾ ਸਾਰੀ ਕੱਲੀ ਕੱਲੀ ਗੱਲ।
ਇਹਨਾਂ ਦੇ ਰੇਟ ਤਾਂ ਡੈਰੀ ਤੇ ਲਿਖੇ ਪੈਣੇ ਆ ਦੇ, ਕੱਲੀ ਕੱਲੀ ਚੀਜ਼ ਦਾ ਰੇਟ।
ਹੁਣ ਸਮਝ ਲੈ ਸਾਰੀ ਗੱਲਬਾਤ, ਤੂੰ ਸੜਕ ਤੇ ਰਹਿਣਾਗਾ।
ਰਾਮ ਦਾ ਕੀ ਰੇਟ ਆ ਬਾਈ?
ਪ੍ਰਧਾਨ ਆਪਣੇ ਕੋਲ ਜੀ 85 ਰੁਪਈਆਂ ਤੋਂ ਸਟਾਰਟ ਹੈ ਜੀ ਰਿਜ਼ਲਟ
85 ਰੁਪਏ?
ਹਾਂਜੀ ਹਾਂ।
ਹਾਂਜੀ ਰਿਜ਼ਲਟ ਦੀ ਫੁੱਲ ਜ਼ਿੰਮੇਵਾਰੀ ਹੈ ਬਾਅਦ ਪੜਾਕੇ ਪਾ ਦਾਂਗੇ ਜੀ ਟੈਨਸ਼ਨ
ਬਾਹਰ ਤਾਂ 150 ਤੋਂ ਉੱਤੇ ਦਿੰਦੇ ਨੇ।
ਕੋਕੋ ਰਾਜਨ?
ਕਰਾਉਣਾ ਕੋਰਾਜਨ ਆਪਣੇ ਕੋਲੇ ਆ ਸੀ ਜੀ 140 ਰੁਪਏ ਕਿੱਲਾ ਜੀ।
ਲੈ ਇਹ ਤਾਂ 280 ਦਿੰਦੇ ਨੇ ਬਾਹਰ ਤਾਂ।
ਮਾਂ ਕੋਈ ਟੈਨਸ਼ਨ ਨਾ ਲਓ ਕਸਟੋਡੀਆ ਜੀ ਆ ਸੀ ਆਪਣੇ ਕੋਲੇ ਜੀ 800 ਦਾ ਲੀਟਰ ਹੈ ਜੀ 4 ਕਿੱਲਿਆਂ ਦਾ।
ਕਸਟੋਡੀਆ? ਐਮੀ ਸਟਾਰ?
ਐਮੀ ਸਟਾਰ ਜੀ ਆਸੇ ਆਪਣੇ ਕੋਲੇ 1200 ਤੋਂ ਸਟਾਰਟ ਹੈ ਜੀ, 5 ਕਿੱਲਿਆਂ ਤੇ ਪਊਗਾ ਜੀ।
ਅਕਟਾਰਾ?
ਹਕਟਾਰਾ ਜੀ ਆਪਣੇ ਕੋਲੇ ਆ ਸੀ 70 ਰੁਪਏ ਕਿੱਲਾ ਜੀ।
ਬੜਾ ਫਰਕ ਆ।
ਪ੍ਰੋਕਲੇਮ?
ਪ੍ਰੋਗਰਾਮ ਜੀ ਆਪਣੇ ਕੋਲੇ ਆ ਸੀ ਜੀ 90 ਰੁਪਏ ਕਿੱਲਾ।
ਚੈਸ?
ਜੈਸੇ ਜੀ ਆ ਸੀ 1300 ਤੋਂ ਸਟਾਰਟ ਹੈ ਜੀ ਕਿਲੋ, 7-8 ਕਿੱਲਿਆਂ ਤੇ ਪਊਗੀ ਜੀ।
ਆਹ ਪੈਕਟ ਦਾ ਬਾਹਰੋਂ 250 ਦਾ ਮਿਲਦਾਗਾ।
ਇਹ ਆਪਣੇ ਕੋਲੇ 140 ਰੁਪਏ ਤੋਂ ਸਟਾਰਟ ਹੈ ਜੀ।
ਅੱਧੋ ਅੱਧ ਫਰਕ ਹੈਗਾ।
ਹਾਂ ਮਾ ਸਿਰਾ ਕਰ ਦੂ ਜੀ।
ਇਹ ਘਾਟ ਵੱਧ ਪੂਰੀ ਕਰਨ ਵਾਲਾ ਸਰਪੰਚ। ਠੀਕ ਆ
ਆਹ ਸੂਡੀ ਵਾਲੀ ਬਈ?
ਇਹ ਸੁੰਡੀ ਵਾਲੀ ਜੀ ਆਪਣੇ ਕੋਲੇ 2500 ਦਾ ਲੀਟਰ ਆ, 10 ਕਿੱਲਿਆਂ ਦੇ ਜਦੋਂ ਪਾਤਾ ਜੀ ਪੜਾਕੇ ਪਾ ਦੂ। ਹਾਂ ਮਾ ਤੋਂ ਟੈਨਸ਼ਨ ਨਾ ਲਓ
ਆਹਾਹਾ, ਬੱਲੇ ਬੱਲੇ ਬੱਲੇ
ਹੁਣ ਨੋਟ ਕਰ ਲਓ, ਖੜੇ ਕਿੱਥੇ ਆ? ਝੁਨੀਰ ਸ਼ਹਿਰ ਦੇ ਵਿੱਚ। ਸਕਰੀਨ ਤੇ ਬਾਈ ਉਹਨਾਂ ਦਾ ਨੰਬਰ ਚੱਲ ਰਿਹਾ, ਕਿਸੇ ਨੇ ਵੀ ਕੋਈ ਸਪਰੇਅ ਲੈਣੀ ਆ ਜਾਂ ਕੋਈ ਹੋਰ ਰੇਟ ਬਾਰੇ ਜਾਣਕਾਰੀ ਲੈਣੀ ਆ, ਫੋਨ ਕਰਕੇ ਲੈ ਸਕਦੇ ਹੋਗੇ। ਜੇ ਕਿਸੇ ਨੇ ਬਾਈ ਆਨਲਾਈਨ ਮੰਗਾਉਣੀ, ਭੇਜ ਦੋਗੇ?
ਹਾਂਜੀ ਭੇਜ ਦਾਂਗੇ, ਪਰ ਆਰਡਰ ਹੋਵੇ ਜੀ ਘੱਟੋ ਘੱਟ 30000 ਤੋਂ ਪਲੱਸ, ਅੱਧੀ ਪੇਮੈਂਟ ਪਹਿਲਾਂ ਪਾਉਣੀ ਜੀ। ਰਿਜ਼ਲਟ ਦੀ ਜ਼ਿੰਮੇਵਾਰੀ ਹੈ, ਜੇ ਨਾ ਰਿਜ਼ਲਟ ਆਇਆ ਜੀ ਪੈਸੇ ਤੱਕ ਵਾਪਸ ਕਰ ਦਾਂਗੇ।
ਹਾਂ।
ਸਰਪੰਚ ਹੁਣ ਨਹੀਂ ਅਸੀਂ ਖੇਤੀ ਛੱਡਦੇ ਹੈਗੇ ਤੇ ਸਾਡੀ ਅੱਖਾਂ ਖੋਲਦੇ ਭਰਾਵਾ।
ਵਾਹ ਆਈ ਆ ਫਿਰ।
ਹਾਂ ਕਿਉਂ ਸਾਡੇ ਵਾਲਾ?
ਆ ਜਮਾ ਜਮਾ ਸਹੀ ਹੈ ਦਸ ਕਿਲੇ ਕਰਾਂਗੇ, ਦੋ ਕਿਲੇ ਨਾਲ ਕੀ ਬਣੂ?
ਦੋ ਕਿੱਲੇ ਹੋਰ ਮਸਲਾ। ਆਏ ਹਾਏ ਚੱਕ ਦੇ ਫਟੇ।
ਬਾਕੀ ਆ ਜ਼ਿਮੀਦਾਰ ਬੈਠੇ ਜੀ ਸਾਰੇ, ਆਪਾਂ ਤੋਂ ਦਵਾਈ ਲੈ ਜਾਂਦੇ, ਇਹਨਾਂ ਨੂੰ ਪੁੱਛੋ ਜੀ ਇਹਨਾਂ ਸਿਰਾ ਕਰਦਾ ਜੀ
ਗੱਲ ਸੁਣ ਲਓ ਭਰਾਵੋ ਕੰਮ ਗੱਲ ਸੁਣ ਲਓ ਭਰਾਵੋ, ਕੰਮ ਹੋ ਗਿਆ ਉਲਟ ਸ਼ੁਲਟ। ਹੁਣ ਜੱਟਾਂ ਨੇ ਕਰ ਲਿਆ ਦੁਕਾਨਾਂ, ਅਸੀਂ ਕਰਾਂਗੇ ਖੇਤੀ ਖੇਤੀ ਹੁਣ ਦੇਖੋ ਫਿਰ ਫੁੱਲ ਹੁੰਦੇ ਨਰਮੇ ਦੇ।
ਸਿਰਾ ਕਰਦਾ ਜੀ ਸਿਰਾ ਬਾਕੀ
ਆਈ ਹੋਣੇ ਵੱਲ।
ਹਾਂ ਸਪਰੇਹਾਂ ਸਾਨੂੰ ਅਸਲੀ ਮਿਲਣਗੀਆਂ।
ਆ ਭਰਾ ਕੋਲੇ ਆਉਣਾ ਆਉਣਾ ਕਿੱਥੇ ਝਨੀਰ ਦੇ ਵਿੱਚ
ਝਨੀਰ ਵਿੱਚ ਆਉਣਾ ਜੀ H H D F C bank ਦੇ ਨਾਲ ਜੀ ਸਰਸਾ ਰੋਡ ਦੇ ਉੱਤੇ ਕਾਊਂਟਰ ਹੈ ਜੀ ਆਪਣਾ।
ਹਾਂ ਨੰਬ- ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ ਇਮਾਨਦਾਰ ਬੰਦੇ ਨੇ ਫੋਨ ਮਾਰ ਕੇ ਤੁਸੀਂ ਕੱਲੀ ਕੱਲੀ ਦਵਾਈ ਦਾ ਰੇਟ ਪਤਾ ਕਰ ਸਕਦੇ ਹੋ ਭਾਈ।
ਹਾਂ, ਬਾਕੀ ਜਿਵੇਂ ਆਪਣੇ ਕੋਲੇ ਇੱਧਰ ਕਾਟਨ ਵਾਲਾ ਏਰੀਆ ਜੀ ਉਹਦੇ ਵਿੱਚ ਜਿਵੇਂ ਪਨਾਮਾ ਵਗੈਰਾ ਠੀਕ ਹੈ ਬਕਸਾਲ ਪਿਆਗਾ ਸਵਾਲ ਕੰਪਨੀ ਦਾ ਇਹ ਜਾਇਜ਼ ਰੇਟਾਂ 'ਤੇ ਦੇਵਾਂਗੇ ਜੀ ਐਂ ਲੁੱਟ ਨਹੀਂ ਕਰਦੇ।
ਆਏ ਹਾਏ ਕਿਉਂ
ਕਿਉਂ ਖੁਸ਼ ਆ?
ਹਾਂਜੀ ਹਾਂਜੀ।
ਮੰਨ ਗਏ ਮੰਨ ਗਏ ਸਰਪੰਚ ਜੇ
ਠੀਕ ਹੈ ਜੀ।
ਮੰਨ ਗਏ
ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ ਯਾਰ ਮੇਰੇ ਸਾਡੂ ਵਰਗੇ ਕਰਦੇ ਨੇ ਬਾਹਰ ਕੰਮ
ਭੇਜ ਦੇਣਗੇ
ਭੇਜ ਦਾਂਗੇ ਜੀ, ਭੇਜ ਦਾਂਗੇ 30000 ਦਾ ਆਰਡਰ ਹੋਵੇ ਜੀ ਫਿਰ ਭੇਜਾਂਗੇ।
30000 ਦਾ ਆਰਡਰ ਹੋਵੇ ਫਿਰ ਭੇਜੋਗੇ?
ਹਾਂ ਹਾਂ।
ਅੱਛਾ ਠੀਕ ਆ ਸਾਡੇ ਮਨ ਦੀ ਸੰਤੁਸ਼ਟੀ ਹੋ ਗਈ ਥੋੜੀ ਜਿਹੀ ਕੱਚ ਰਹਿੰਦੀ ਹੈਗੀ ਅਸੀਂ ਮਾੜਾ ਜਿਹਾ ਲੋਕਾਂ ਦੇ ਰਿਵਿਊ ਲੈਣੇ ਨੇ ਵੀ ਕੀ ਗੱਲਬਾਤ ਆ ਬਾਈ ਜੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਸਪਰੇਹਾਂ ਲੈਂਦੇ ਨੂੰ ਉਰੋਂ?
ਕੱਚ ਕਾਦੀ ਰਹਿ ਗਈ।
ਜਿੱਦਾਂ ਦੀ ਦੁਕਾਨ ਖੁੱਲੀ ਹੈ ਉਦੋਂ ਦੀ ਲੈਣੇ ਜੀ।
ਫਾਇਦੇ ਹੁੰਦੇ ਨੇ ਬਾਈ?
ਹਾਂ ਵਧੀਆ ਵਧੀਆ ਜੀ।
ਪੂਰਾ ਕੰਮ ਕਰਦੇ ਆ ਨਾ ਸਪਰੇ ਕਿਹੜਾ ਪਿੰਡ ਆ ਬਾਈ ਦਾ?
ਪੂਰਾ ਕੰਮ ਕਰਦੀ ਦਵਾਈ। ਝਨੀਰ ਪਿੰਡ ਹੈ ਜੀ।
ਝਨੀਰ ਪਿੰਡ ਆ ਬਾਈ ਤੁਸੀਂ ਕਿੱਥੋਂ ਅਸਲ ਦਵਾਈਆਂ ਉਰੋਂ ਲੈ ਕੇ ਜਾਂਦੇ ਹੋ ਹਾਂ ਫਾਇਦੇ ਬਾਈ
ਖਿਆਲੀ ਚਹਿਲਾਂ ਵਾਲੀ ਤੋਂ ਜੀ। ਜਮਾਂ ਇੱਥੋਂ ਲਿਆਉਂਦੇ ਜਿੱਦੇ ਦੀ ਦੁਕਾਨ ਖੁੱਲੀ ਜੀ। ਪੂਰਾ ਰਿਜ਼ਲਟ ਆ ਸਿਰੇ ਦਾ ਰੇਟ ਵੀ ਜਾਇਜ਼ ਹੈ ਜੀ।
ਆਏ ਹਾਏ ਹੋਰ ਬਾਈ ਕਿੱਥੋਂ ਅਸਾਂ ਦਵਾਈਆਂ ਉਰੋਂ ਲੈ ਜਾਂਦੇ ਹੋ ਬਾਈ ਸਾਰਾ ਸਭ ਸਮੇਂ ਸਿਰ ਦੱਸਦੇ ਨੇ ਕਿਵੇਂ ਛਿੜਕਣੀ ਕਿਵੇਂ ਗੱਲਬਾਤ ਹੈ ਰੇਟ ਰੂਟ ਦਾ ਬਾਈ ਪੂਰਾ ਇੱਕ ਨੰਬਰ ਕੰਮ ਕਰਦੀਆਂ ਨੇ ਕਿਆ ਬਾਤਾਂ ਨੇ ਬਾਈ ਕਿੱਥੋਂ
ਚਹਿਲਾਂ ਵਾਲੀ ਤੋਂ ਜੀ। ਹਾਂ ਇੱਥੋਂ ਹੀ ਲੈ ਕੇ ਜਾਂਦੇ ਜੀ। ਜਮਾ ਸਾਰਾ ਕੁਝ ਦੱਸਦੇ ਜੀ। ਬਹੁਤ ਫਰਕ ਹੈ ਜੀ, ਸਾਰਿਆਂ ਨਾਲੋਂ ਫਰਕ ਹੈ ਜਮਾ ਇੱਕ ਨੰਬਰ ਜੀ।
ਅਲੀਕਾ ਤੋਂ ਜੀ।
ਠੀਕ ਆ ਸਪਰੇਹਾਂ ਉਰੋਂ ਲੈ ਕੇ ਜਾਂਦੇ ਹੋ
ਪੂਰੀਆਂ ਜੀ ਨਾਲ ਦਵਾਈ ਦੀਆਂ ਵੀ ਨੇ ਮਿਸਤਰੀ ਬੰਦੇ ਆ ਜੀ ਅਸੀਂ ਦਵਾਉਣੇ ਵੀ ਆ ਨਾਲ ਸਪਰੇਆਂ ਵੀ।
ਆਏ ਆਏ ਹਾਏ ਆ ਦੇਖ ਲਓ ਭਾਈ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆਗੇ ਆ ਜਾ ਕਰਾ ਮੁੰਡਿਆ ਬਾਹਰੇ ਬੱਲੇ ਬੱਲੇ ਕਰਾ ਰੱਖਿਆ ਹੋਰ ਜੀ ਬਾਈ ਜੀ ਠੀਕ ਆ ਵਧੀਆ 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 ਵਧੀਆ। ਕਿਹੜਾ ਪਿੰਡ ਆ ਬਾਈ ਦਾ?
ਆਹੀ ਆ ਵੀ ਝਨੀਰੀ ਹੈ
ਅੱਛਾ ਠੀਕ ਆ ਸਪਰੇਹਾਂ ਸਪਰੂਆਂ ਕਿੱਥੋਂ ਲੈ ਕੇ ਜਾਂਦੇ ਹੋ?
ਇੱਥੇ ਹੀ ਲੈ ਗਏ ਨੇ ਬਈ।
ਕਿਉਂ ਪੂਰੀ ਤੂਤੀ ਬੋਲਦੀ ਆ ਕਰਾ ਮੈਂ- ਮੈਂ ਫੇਰ ਦੇ ਕਰਾ ਮੁੰਡਿਆ ਕੈਮਰਾ। ਆਹ ਲੋਕੇਸ਼ਨਾਂ ਦੁਕਾਨ ਦੇ ਵਿੱਚ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ ਕੋਈ ਵੀ ਦਵਾਈ ਦੀ ਜਾਣਕਾਰੀ ਲੈਣੀ ਹੈ ਤੁਸੀਂ ਫੋਨ ਮਾਰ ਕੇ ਲੈ ਸਕਦੇ ਹੋ। ਆ ਭਾਈ ਸਾਡੇ ਪਿੰਡ ਦਾ ਪ੍ਰਾਹੁਣਾ ਜਸਪ੍ਰੀਤ ਆ, ਕਿਵੇਂ ਪ੍ਰਾਹੁਣੇ ਆ?
ਵਧੀਆ ਹੀ ਵਧੀਆ ਜਮਾ।
ਪੂਰਾ ਦਵਾਈਆਂ ਦਵਾਈਆਂ ਉਹਨੂੰ ਲੈ ਕੇ ਆਣਾ
ਹਾਂ ਉਹ ਜਦੀ ਦੁਕਾਨ ਖੁੱਲੀ ਆ ਉਦੋਂ ਦੀ ਲੈ ਕੇ ਆਨੇ ਆ।
ਹਾਏ ਹਾਏ ਇਹ ਸਾਡੇ ਪਿੰਡ ਦਾ ਪ੍ਰਾਹੁਣਾ ਭਾਈ ਸਾਡੇ ਪਿੰਡ ਵਿਆਹ ਹੋਏਗਾ ਹੋਰ ਫਿਰ।
ਵਧੀਆ ਜਮਾ ਹੀ ਵਧੀਆ ਤੁਸੀਂ ਸੁਣਾਓ।
ਦੇਸੀ ਦੂਸਰੇ ਨਹੀਂ ਬਣਾਈ ਹੈਗੀ?
ਨਾ ਨਾ ਪਿਆ ਦਿਆਂਗੇ ਤੁਹਾਨੂੰ ਡੰਗ ਲਾ ਦੇ ਹਾਂ।
ਆ ਜਾ ਆ ਜਾ ਫਿਰ ਚੱਲੀਏ ਕਰਾਂ ਕਣੀਆਂ ਜਿਹੀਆਂ ਪੈਣ ਲੱਗ ਗਈਆਂ।
ਚਲੋ।